ਹਾਂਜੀ ਡਾਕਟਰ ਸਾਇਲਨ ਆਜੀ ਕੀ ਹੋਇਆ ਕਿ ਜਿਹੜਾ ਪੇਸ਼ੈਂਟ ਹੈ ਸਾਡੇ ਕੋਲ ਪੇਸ਼ੈਂਟ ਇੱਕ 8:00 ਵਜੇ 10 ਮਿੰਟ ਤੱਕ ਪੇਸ਼ੈਂਟ ਪ੍ਰੇਜ਼ੈਂਟ ਕੀਤਾ ਹੈ ਕੁਲਦੀਪਪੁਰ ਫੀਮੇਲ ਪੇਸ਼ੈਂਟ ਵਾਈਫ ਆਫ ਮਿਰਮਲ ਸਿੰਘ ਜਿਹੜਾ ਰੋਡ ਇਫ 108 ਗੱਡੀ ਤੇ ਸਾਡੇ ਕੋਲ ਬ੍ਰੌਟ ਆਈ 108 ਐਮਬੂਲੈਂਸ ਸੀਗਾ ਤੇ ਇਹ ਜਦੋਂ ਆਏ ਸੀਗੇ ਉਦੋਂ ਅਨਕੰਸ਼ੀਅਸ ਸੀਗੇ ਹੁਣ ਫਿਲਹਾਲ ਬੀਪੀ ਥੋੜਾ ਡੇ ਸੀਗਾ ਬਟ ਹੁਣ ਫਿਲਹਾਲ ਸਟੇਬਲ ਆ ਵੀ ਵਿਦ ਐਂਜ਼ਾਈਟੀ ਥੋੜੀ ਘਬਰਾਹਟ ਨਾਲ ਪੇਸ਼ੈਂਟ ਸੈਟ ਕੋ ਪ੍ਰੇਜ਼ੈਂਟ ਕੀਤਾ ਹੈ ਪਵਾ ਕੋ ਕਰਲਾ ਜਾ ਰਿਹਾ ਤੂੰ ਬੱਸ ਕਰਲਾ ਅਬੀ ਤੀਣਾ ਦੋ ਗੁਰਵਿੰਦਰ ਸਿੰਘ ਬਿੱਤੋਂ ਆ ਰਹੇ ਤੇ ਕਿਹੜੀ ਬੱਸ ਹੈ ਪਠਾਨਕੋਟੋਂ ਚੱਲ ਕੇ ਅੰਬਰਸਾ ਚੱਲੇਗੀ ਹਾਂ ਕਿਹੜੀ ਬੱਸ ਪੰਜਾਬ ਰੋਡ ਵੀ 53 48 ਬੱਸਾਂ ਚ ਕੀ ਹੋਇਆ ਗੱਲ ਕੋਈ ਨਹੀਂ ਹੋਈ ਸਾਰੇ ਅੱਡੇ ਚੁੱਕੇ ਲਿਆਉਣ ਦੇ ਅਸੀਂ ਹਾਂ ਧਾਰੀ ਵਾਲੀ ਵੀ ਤੁਹਾਡੇ ਚੁੱਕੇ ਆ ਨਿਸ਼ਾਰੇ ਵੀ ਅੱਡੇ ਚੁੱਕੇ ਆ ਅਸੀਂ ਇਹ ਜਨਾਨੀ ਨਿਸ਼ਾਰੇ ਤੋਂ ਬੈਠੀ ਆ ਓਵਰਲੋਡ ਗੱਡੀ 63 ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਣ ਰਿਹਾ ਫੇਰੀ ਮੈਂ ਚਾਰ ਕੇ ਖੰਡਿਆ ਇਹਨਾਂ ਨੂੰ ਇਹਨੂੰ ਮੈਂ ਕਿਹਾ ਬਾੜੀ ਤੋਂ ਥੋੜਾ ਗਾਂਵ ਦੇ ਥੱਲੇ ਮੁੰਡਾ ਖਲੋਤਾ ਸੀ ਮੈਂ ਭਾਜੀ ਬਾੜੀ ਬੰਦ ਕਰ ਲੋ ਯਾਰ ਜਦੋਂ ਗੱਡੀ ਟਰਨ ਕਰਨੀ ਨਾ ਤੋ ਬਾਈ ਪਾਸੋਂ ਕੋਈ ਥੱਲੇ ਡੇਗ ਪੈਣਾ ਫਿਰ ਸਾਡੇ ਗਾਲੀ ਛਾਪਾ ਪੈਣਾ ਡਰਾਈਵਰ ਕਨੈਕਟਰ ਦੀ ਉਹ ਇੰਨੀ ਗੱਲ ਕਹੀ ਉਤੋਂ ਮੇਰੇ ਨਾਲ ਜਨਲ ਆ ਵੀ ਮੈਨੂੰ ਕਹਿੰਦੀ ਮੈਂ ਤੇਰੇ ਚ ਪੇਰ ਮਾਰਨੀ ਆ ਮੈਂ ਤੂੰ ਸਾਈਡ ਤੇ ਲੱਗ ਗੱਡੀ ਲਾਤੀ ਮੈਂ ਮੈਂ ਪਹਿਲਾਂ ਟੂਨ ਟਿਕਟ ਲਓ ਕਹਿੰਦੀ ਮੈਂ ਅਧਾਰ ਕਰ ਫੋਨ ਤੇ ਆ ਫੋਨ ਦੇ ਵਿੱਚ ਮੈਂ ਅਧਾਰ ਕਰਨੀ ਚੱਲਦਾਗਾ ਹਾਂ ਅੱਗੇ ਮੈਂ ਚੱਕਰ ਬੈਠੇ ਆ ਸਾਡੇ ਉਹਨਾਂ ਪੁੱਛ ਲਓ ਮੁਰਗੇ ਮੈਂ ਚੱਕਰਾਂ ਨੂੰ ਆਜ ਮਾਰੀ ਉਹ ਆਏ ਸਾਈਡ ਤੇ ਗੱਡੀ ਲਵਾਈ ਇਹ ਮੈਨੂੰ ਕਹਿੰਦੀ ਚ ਪੇਰ ਮਾਰਨੀ ਮੈਂ ਤੂੰ ਚ ਪੇਰ ਹੀ ਮ फेर ਇਹ ਗੱਡੀ ਗਾਂ ਖਾਂਦੇ ਉੱਥੇ ਕਿਉਂ ਨਾਕੇ ਦੇ ਕੋਈ ਵੀ ਆ ਨਹੀਂ ਸੀ ਠੀਕ ਇੰਨੀ ਗੱਲ ਕਹੀ ਮੈਂ ਗਾਂ ਆ ਗਿਆ ਜਨਾਨੀਆਂ ਕਹਿੰਦੇ ਆ ਤੂੰ ਥੋੜਾ ਹਸਾਮਣਾ ਬੋਲ ਬੋਲਣ ਕਿਦਾਂ ਨੇ ਜਨਾਨੀਆਂ ਨੇ ਬਣਾਏ ਹੈਗੇ ਹਾਂ ਹੋਰ ਗੱਲ ਕੋਈ ਨਹੀਂ ਹੈਗੀ ਇਹਨੂੰ ਮੈਂ ਨਾ ਮਾਰਾ ਚੰਗਾ ਇੱਥੇ ਆਈ ਬਟਾਲੇ ਮੈਂ ਸਵਾਰੀਆਂ ਲਾਉਣ ਡਿਆ ਇੱਥੇ ਆ ਕੇ ਪਹਿਲੋ ਖਲੋਤੀ ਰਹੀ ਪਹਿਲੋ ਕਿੰਨੀ ਵੀਡੀਓ ਬਣਾਉਂਦੀ ਭਾਈ ਹੁਣ ਇੱਥੇ ਨੇ ਉਹਨਾਂ ਦੇ ਸਾਹਮਣੇ ਖਲੋਤੀ ਚੰਗੀ ਮੈਂ ਮੁੜ ਕੇ ਹੱਥ ਥੱਲੇ ਹੁੰਡ ਗਈ ਬਾਕੀ ਗੱਲ ਕੋਈ ਨਹੀਂ ਹੈਗੀ ਨਾ ਇਹਨੂੰ ਮੈਂ ਕੋਈ ਬਸਲੂਕੀ ਕੀਤੀ ਨਾ ਕੁਝ ਗਈ ਬਸ ਇੰਨੀ ਗੱਲ ਕਹੀ ਮੈਂ ਆਧਾਰ ਕਾਰਡ ਫ ਸਾਡੀ ਜਿੰਨਾ ਮਰਜੀ ਗੱਲ ਕਰਾ ਦੋ ਪਹਿਲੀ ਵਾਰ ਹੀ ਆਏ ਘਰ ਉਹ ਜੀ ਚੜ ਗਈ ਬਸ ਭਾਜੀ ਇਹ ਸਾਹ ਪਾਦਰੇ ਪਹਿਲੀ ਵਾਰ ਚੜੀ ਆ ਸਾਡੇ ਨਾਲ ਜਿਹੜੇ ਸਵਾਰੀਆਂ ਹੁੰਦੀਆਂ ਉਹਨਾਂ ਨੂੰ ਪਤਾ ਵਾ ਕਿ ਅਸੀਂ ਟਿਕਟ ਸਾੜ ਕੇ ਸਵਾਰੀ ਬਾਹਲ ਕੇ ਨਾ ਤੋ ਕਰੀਦੇ ਆ ਦੁਕਾਨ ਵਾਲੇ ਭਾਜੀ ਨੇ ਇਹਨਾਂ ਨੂੰ ਪੁੱਛ ਲਓ ਭਾਈ ਇੱਥੇ ਹੁਣ ਆ ਜਿਹੜੇ ਅੰਦਰ ਆ ਦੁਕਾਨ ਵਾਲੇ ਉਹਨਾਂ ਨੂੰ ਪੁੱਛ ਲਓ ਕਿ ਮੈਂ ਬ੍ਰੇਕ ਮਾਰ ਕੇ ਸਵਾਰੀ ਚਾਰ ਕੇ ਖੜਦਾ ਇੱਥੇ ਮੈਂ ਕਹਿੰਦੀ ਸਵਾਰੀ ਨੂੰ ਛੱਡੀ ਹੈਗੀ ਭਾਜੀ